ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਮਨਿੰਦਰ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਪੰਜਾਬ ਦੇ ਵਿੱਚ ਇਸ ਵੇਲੇ ਹਾਲਾਤ ਜੋ ਨੇ ਬਹੁਤ ਨਾਜ਼ੁਕ ਬਣੇ ਹੋਏ ਨੇ, ਕਿਉਂਕਿ ਹੜ੍ਹਾਂ ਦੀ ਜਿਹੜੀ ਤਰਾਸਦੀ ਹੈ ਉਹਨੇ ਬਹੁਤ ਹੀ ਭਿਆਨਕ ਰੂਪ ਅਖਤਿਆਰ ਕਰ ਲਿਆ ਹੈ। ਬਹੁਤ ਹੀ ਔਖੇ ਸਮੇਂ ਦੇ ਵਿੱਚੋਂ ਇਸ ਵੇਲੇ ਪੰਜਾਬ ਲੰਘ ਰਿਹਾ ਹੈ ਔਰ ਕਾਰਨ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਹੀ ਜ਼ਬਰਦਸਤ ਹੜ੍ਹ ਆ ਗਏ ਨੇ, ਜਿਨ੍ਹਾਂ ਨੇ ਉੱਨੀ ਸੌ ਅਠਾਸੀ ਦੇ ਹੜ੍ਹਾਂ ਨੂੰ ਵੀ ਕਹਿੰਦੇ ਵੀ ਮਾਤ ਪਾ ਰਹੇ ਨੇ। ਇੰਨਾ ਜ਼ਿਆਦਾ ਪਾਣੀ ਜਿਹੜਾ ਹੈਗਾ ਆ ਉਹ ਆ ਚੁੱਕਿਆ ਹੈ। ਔਰ ਜੇ ਅਸੀਂ ਕੁਝ ਜ਼ਿਲ੍ਹਿਆਂ ਦੀ ਗੱਲ ਕਰੀਏ, ਜਿੱਦਾਂ ਕਿ ਪਠਾਨਕੋਟ ਹੈ ਜਾਂ ਗੁਰਦਾਸਪੁਰ ਜਾਂ ਜਾਂ ਅੰਮ੍ਰਿਤਸਰ ਸਾਹਿਬ ਦੀ ਆਪਾਂ ਗੱਲ ਕਰੀਏ, ਤਾਂ ਵੀ ਕਈ ਜਗ੍ਹਾ ਦੇ ਉੱਤੇ ਕਹਿੰਦੇ ਨੌ ਨੌ ਦਸ ਦਸ ਫੁੱਟ ਜਿਹੜਾ ਪਾਣੀ ਹੈਗਾ ਭਰਿਆ ਹੋਇਆ ਹੈ। ਲੋਕਾਂ ਦਾ ਜਿਹੜਾ ਆਮ ਜਿਹੜਾ ਜਨਜੀਵਨ ਹੈ ਬਹੁਤ ਬਹੁਤ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਇਆ ਹੈ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਇਸ ਤਰਾਸਦੀ ਦੇ ਪਿੱਛੇ ਕੀ ਕੀ ਕਾਰਨ ਰਹੇ ਹੋਣਗੇ, ਤਾਂ ਇਸ ਵੇਲੇ ਪੰਜਾਬ ਦੀ ਮੌਜੂਦਾ ਸਥਿਤੀ ਜਿਹੜੀ ਹੈਗੀ ਆ ਕਿਸ ਦਿਸ਼ਾ ਦੇ ਵਿੱਚ ਜਾ ਰਹੀ ਹੈਗੀ, ਆਪਾਂ ਉਹਦੇ ਬਾਰੇ ਵੀ ਆਪਾਂ ਗੱਲ ਕਰਨੀ ਹੈਗੀ ਇਸ ਵੀਡੀਓ ਦੇ ਵਿੱਚ। ਤੇ ਸ਼ੁਰੂ ਤੋਂ ਲੈ ਕੇ ਲਾਸਟ ਦੇ ਤੱਕ ਇਹ ਵੀਡੀਓ ਜਿਹੜੀ ਹੈਗੀ ਤੁਸੀਂ ਜਰੂਰ ਦੇਖਿਓ। ਤਾਂ ਦੋਸਤੋ, ਪੰਜਾਬ ਦੇ ਜਿਹੜੇ ਇਹ ਹੜ੍ਹ ਹੈਗੇ ਆ ਉਹਨਾਂ ਦੇ ਬਾਰੇ ਇੱਕ ਹਰ ਪੱਖ ਤੋਂ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕੀ ਕੀ ਹੋਇਆ ਹੈਗਾ ਆ, ਠੀਕ ਹੈ। ਦੋਸਤੋ, ਇਹ ਹੈਗੀ ਆ ਮੌਜੂਦਾ ਤਸਵੀਰ ਇਸ ਪੰਜਾਬ ਦੀ, ਜਿਹਦੇ ਵਿੱਚ ਜੋ ਹਾਲਾਤ ਨੇ ਕਾਫੀ ਮਤਲਬ ਔਖੇ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹਦੇ ਲੋਕੀ ਹੁਣ ਤਾਂ ਪ੍ਰਭਾਵਿਤ ਹੋਏ ਹੀ ਨੇ ਹੁਣ, ਕਿਉਂਕਿ ਪੰਜਾਬ ਜਿਹੜੀ ਹੈਗੀ ਆ ਐਗਰੀਕਲਚਰ ਦੇ ਉੱਤੇ ਬੇਸਡ ਸਟੇਟ ਹੈਗੀ ਆ, ਸਾਰਾ ਕੁਝ ਸਾਡਾ ਖੇਤੀਬਾੜੀ ਦੇ ਨਾਲ ਜੁੜਿਆ ਹੈਗਾ। ਤਾਂ ਪਸ਼ੂ ਜਿਹੜੇ ਹੈਗੇ ਆ ਇਹ ਵੀ ਸਾਡੇ ਜੀਵਨ ਦਾ ਬੜਾ ਹੀ ਇੱਕ ਕਹਿ ਲਓ ਵੀ ਜ਼ਰੂਰੀ ਅੰਗ ਹੈਗੇ ਆ। ਤਾਂ ਪਸ਼ੂਆਂ ਤੇ ਵੀ ਜਿਹੜਾ ਹੈਗਾ ਬਹੁਤ ਭਾਰੀ ਇਹ ਸਮਾਂ ਜਿਹੜਾ ਆ ਗਿਆ ਹੈਗਾ, ਤੇ ਇਸ ਕਰਕੇ ਬਹੁਤ ਸਾਰੀਆਂ ਐਨਜੀਓਜ਼ ਜਾਂ ਬਹੁਤ ਸਾਰੇ ਲੋਕ ਤੁਹਾਨੂੰ ਦੂਜੀ ਗੱਲ ਇੱਕ ਦੂਜੇ ਪਾਸੇ ਇਹ ਵੀ ਹੈ ਕਿ ਪੰਜਾਬ ਦੀ ਜਿਹੜੀ ਸਪਿਰਿਟ ਹੈਗੀ ਆ ਉਹ ਸਪਿਰਿਟ ਨੂੰ ਲੈ ਕੇ ਹੀ ਜਿਹੜਾ ਹੈਗਾ ਆ ਮਤਲਬ ਲੋਕੀ ਅੱਗੇ ਵਧ ਰਹੇ ਹੈਗੇ ਆ, ਇਸ ਔਖੇ ਟਾਈਮ ਦਾ ਸਾਹਮਣਾ ਕਰ ਰਹੇ ਹੈਗੇ ਆ। ਪਰ ਲੋਕਾਂ ਵਾਸਤੇ ਤੇ ਪਸ਼ੂਆਂ ਵਾਸਤੇ ਵੀ ਇਹ ਜਿਹੜਾ ਟਾਈਮ ਹੈਗਾ ਬਹੁਤ ਔਖਾ ਹੋ ਗਿਆ ਹੈਗਾ, ਠੀਕ ਹੈ ਜੀ। ਦੋਸਤੋ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਪੂਰੇ ਮੈਪ ਦੇ ਰਾਹੀਂ ਸਮਝਾਂਗੇ ਕਿ ਪੰਜਾਬ ਦੇ ਵਿੱਚ ਦਰਅਸਲ ਹੋਇਆ ਕੀ ਹੈਗਾ ਆ। ਦੋਸਤੋ, ਇਹ ਸਾਡੇ ਨਾ ਪੰਜਾਬ ਦਾ ਮੈਪ ਹੈਗਾ ਆ ਔਰ ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ ਬੱਚੇ, ਸਾਡੇ ਕੋਲ ਤਿੰਨ ਮੇਜਰ ਦਰਿਆ ਜਿਹੜੇ ਹੈਗੇ ਆ ਬੱਚੇ, ਉਹ ਦੇਖੋ ਇਸ ਜਗ੍ਹਾ ਤੇ ਸਾਡੇ ਕੋਲ ਹੈਗੇ ਆ। ਜੇ ਆਪਾਂ ਗੱਲ ਕਰੀਏ ਇੱਥੇ ਸਾਡੇ ਕੋਲ ਉੱਤੇ ਦੇਖੋ ਆ ਰਾਵੀ ਹੈ ਜੀ, ਰਾਵੀ ਦੀ ਐਂਟਰੀ ਜਿਹੜੀ ਹੈਗੀ ਆ ਉਹ ਮਾਧੋਪੁਰ ਹੈੱਡਵਰਕਸ ਤੋਂ ਪਠਾਨਕੋਟ ਦੇ ਵਿੱਚ ਹੁੰਦੀ ਹੈਗੀ ਆ। ਆਹ ਦੇਖੋ ਇਹਦੇ ਨਾਲ ਨਾਲ ਰਾਵੀ ਆਂਦਾ ਹੈਗਾ। ਔਰ ਦੂਜੇ ਪਾਸੇ ਜੇ ਆਪਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਉੱਪਰਲੇ ਪਾਸੇ ਤਲਵਾੜੇ ਦੀ ਗੱਲ ਕਰੀਏ ਤਾਂ ਉੱਥੇ ਬਿਆਸ ਦਰਿਆ ਜਿਹੜਾ ਹੈਗਾ ਨਾ ਉਹ ਐਂਟਰੀ ਕਰਦਾ ਹੈਗਾ ਪੰਜਾਬ ਦੇ ਵਿੱਚ। ਹੁਣ ਦੇਖੋ ਕਈ ਜ਼ਿਲ੍ਹੇ ਤਾਂ ਇਦਾਂ ਦੇ ਹੈਗੇ ਜਿੱਥੇ ਸਾਡੇ ਕੋਲ ਸਿਰਫ ਇੱਕ ਦਰਿਆ ਟੱਚ ਕਰਦਾ ਹੈਗਾ ਉਸ ਪਾਰਟਿਕੂਲਰ ਜ਼ਿਲ੍ਹੇ ਨੂੰ, ਪਰ ਇੱਥੇ ਹੁਣ ਸਭ ਤੋਂ ਜ਼ਿਆਦਾ ਮਾਰ ਜਿਹੜੀ ਹੈਗੀ ਆ ਪਠਾਨਕੋਟ, ਗੁਰਦਾਸਪੁਰ ਤੇ ਅੰਮ੍ਰਿਤਸਰ ਚ ਪਈ ਹੈ। ਕਾਰਨ ਤੁਸੀਂ ਦੇਖ ਸਕਦੇ ਹੋ ਬੱਚੇ, ਇੱਕ ਪਾਸੇ ਰਾਵੀ ਨੇ ਘੇਰਿਆ ਹੋਇਆ ਤੇ ਦੂਜੇ ਪਾਸੇ ਬਿਆਸ ਦਰਿਆ ਨੇ ਘੇਰਿਆ ਹੋਇਆ। ਔਰ ਤਰਨਤਾਰਨ ਦੇ ਵਿੱਚ ਵੀ ਜੇ ਆਪਾਂ ਗੱਲ ਕਰੀਏ ਤਾਂ ਇੱਥੇ ਵੀ ਬਿਆਸ ਦਰਿਆ ਦੀ ਪੂਰੀ ਮਾਰ ਪੈ ਰਹੀ ਹੈਗੀ ਆ।
ਘੱਟ ਸਤਲੁਜ ਵੀ ਨਹੀਂ ਗੁਜ਼ਾਰ ਰਿਹਾ, ਸਤਲੁਜ ਨੇ ਵੀ ਪੂਰੀ ਅੱਤ ਚੱਕੀ ਹੋਈ ਹੈ। ਤੇ ਬੱਚੇ ਇੱਥੇ ਆ ਕੇ ਜਿਹੜਾ ਹਰੀਕੇ ਪੱਤਣ ਦਾ ਜਿਹੜਾ ਏਰੀਆ ਹੈਗਾ, ਬਹੁਤ ਬਹੁਤ ਜ਼ਿਆਦਾ ਪਾਣੀ ਜਿਹੜਾ ਹੈਗਾ ਇੱਥੇ ਜਮ੍ਹਾਂ ਹੋ ਗਿਆ ਹੈਗਾ। ਹੁਸ਼ਿਆਰਪੁਰ ਦੀ ਗੱਲ ਕਰੀਏ, ਹੁਸ਼ਿਆਰਪੁਰ ਜਿਹੜਾ ਹੈਗਾ ਬੱਚੇ, ਇਹ ਇੱਥੇ ਕਹਿੰਦੇ ਬਹੁਤ ਸਾਰੇ ਚੋਅ ਹੈਗੇ ਆ, ਕਿਉਂਕਿ ਇਹ ਡਾਇਰੈਕਟ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਨਾਲ, ਜਿਹਨੂੰ ਆਪਾਂ ਆਊਟਰ ਹਿਮਾਲਿਆਸ ਕਹਿ ਦਿੰਦੇ ਆ ਜਾਂ ਸ਼ਿਵਾਲਿਕਸ ਦੀ ਰੇਂਜ ਆਪਾਂ ਕਹਿੰਦੇ, ਕੰਢੀ ਏਰੀਆ ਕਹਿ ਦਿੰਦੇ ਆ, ਤਾਂ ਇੱਥੇ ਖੱਡਾਂ ਬਹੁਤ ਨੇ, ਚੋਅ ਬਹੁਤ ਨੇ। ਤਾਂ ਹੁਸ਼ਿਆਰਪੁਰ ਦੇ ਵਿੱਚ ਤਾਂ ਕਹਿੰਦੇ ਹੁੰਦੇ ਵੀ ਹਰ ਕਿਲੋਮੀਟਰ ਤੇ ਇੱਕ ਜਿਹੜਾ ਹੈਗਾ ਇਹ ਪੁਲ ਬਣਿਆ ਹੋਇਆ ਆ, ਇੰਨੇ ਉੱਥੇ ਚੋਅ ਆ। ਤਾਂ ਉਹਨਾਂ ਚੋਂ ਵੀ ਇਹਨਾਂ ਪਿੰਡਾਂ ਨੂੰ ਬਹੁਤ ਮਾਰ ਪੈ ਰਹੀ ਹੈ, ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚ ਸਿੱਧਾ ਖੱਡਾਂ ਤੋਂ ਜਿਹੜਾ ਹੈਗਾ ਪਾਣੀ ਆ ਰਿਹਾ ਹੈਗਾ। ਜਿਹੜੇ ਛੋਟੇ ਛੋਟੇ ਡੈਮ ਜਿਹੜੇ ਲੋਕਲ ਲੈਵਲ ਤੇ ਬਹੁਤ ਸਾਰੇ ਨਾ ਉੱਥੇ ਛੋਟੇ ਛੋਟੇ ਡੈਮ ਆ, ਉਹ ਵੀ ਭਰ ਚੁੱਕੇ ਨੇ ਤੇ ਉਹ ਸਾਰਾ ਹੁਣ ਪਾਣੀ ਜਿਹੜਾ ਹੈਗਾ ਡਾਇਰੈਕਟ ਪਿੰਡਾਂ ਵੱਲ ਨੂੰ ਆ ਰਿਹਾ ਹੈਗਾ ਆ। ਔਰ ਅੱਜ ਵੀ ਕਿਉਂਕਿ ਜਿਹੜੀ ਅੱਜ ਪਹਿਲੀ, ਦੂਜੀ ਤੇ ਤੀਜੀ ਤਿੰਨ ਸਤੰਬਰ ਨੂੰ ਵੀ ਜਿਹੜਾ ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੈਗਾ, ਤਾਂ ਪਾਣੀ ਦੀ ਆਮਦ ਜਿਹੜੀ ਹੈਗੀ ਆ ਉਹ ਹਜੇ ਵੀ ਚੱਲ ਰਹੀ ਹੈ, ਠੀਕ ਹੈ। ਸੋ ਹੁਸ਼ਿਆਰਪੁਰ ਦੇ ਵਿੱਚ ਬੜਾ ਪਾਣੀ ਆ ਰਿਹਾ। ਤੋ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਆਹ ਤਿੰਨ ਜ਼ਿਲ੍ਹਿਆਂ ਨੂੰ ਜਿਹੜਾ ਹੈਗਾ ਬਹੁਤ ਜ਼ਿਆਦਾ ਅਸਰ ਪਿਆ ਹੈਗਾ, ਕਿਉਂਕਿ ਇਹਨਾਂ ਦੇ ਦੋਨੋਂ ਪਾਸੇ ਦਰਿਆ, ਇੱਕ ਪਾਸੇ ਬਿਆਸ ਹੈ, ਦੂਜੇ ਪਾਸੇ ਜਿਹੜਾ ਹੈਗਾ ਆ ਉਹ ਰਾਵੀ ਹੈਗਾ। ਤੇ ਸਤਲੁਜ ਨੇ ਵੀ ਹੁਣ ਮਾਰ ਕਰਨੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਸਤਲੁਜ ਦੇ ਵਿੱਚ ਵੀ ਭਾਖੜਾ ਡੈਮ ਤੋਂ ਕਾਫੀ ਜ਼ਿਆਦਾ ਜਿਹੜਾ ਹੈਗਾ ਪਾਣੀ ਉਹ ਛੱਡਿਆ ਗਿਆ ਹੈਗਾ, ਠੀਕ ਹੈ। ਤੋਂ ਕੁਝ ਦਿਨ ਪਹਿਲਾਂ ਜਿੱਦਾਂ ਅਸੀਂ ਖਬਰ ਪੜ੍ਹੀ ਸੀਗੀ, ਇਹ ਨਾ ਮਾਧੋਪੁਰ ਹੈੱਡਵਰਕਸ ਦੀ ਤਸਵੀਰ ਹੈਗੀ ਆ, ਤੁਸੀਂ ਨਿਊਜ਼ ਦੇ ਵਿੱਚ ਵੀ ਦੇਖਿਆ ਹੋਣਾ ਆ। ਤੇ ਇਹਦੇ ਵਿੱਚ ਜਦੋਂ ਹੁਣ ਲੇਟੈਸਟ ਗੇਟ ਟੁੱਟੇ ਸੀਗੇ ਹਨਾ, ਉੱਥੇ ਕਰਮਚਾਰੀ ਦੀ ਡੈਥ ਵੀ ਹੋ ਗਈ ਸੀਗੀ, ਬੜੀ ਮੰਦਭਾਗੀ ਘਟਨਾ ਸੀਗੀ। ਦੇਖੋ ਬਹੁਤ ਜ਼ਿਆਦਾ ਜਿਹੜਾ ਪਾਣੀ ਹੈਗਾ, ਬਹੁਤ ਜ਼ਿਆਦਾ ਜਿਹੜਾ ਮਾਤਰਾ ਦੇ ਵਿੱਚ ਉਹ ਪੰਜਾਬ ਵੱਲ ਨੂੰ ਆਇਆ ਹੈਗਾ, ਜਿਹਦੇ ਕਰਕੇ ਇੰਨਾ ਨੁਕਸਾਨ ਹੋਇਆ। ਪੌਂਗ ਡੈਮ ਜਿਹੜਾ ਸੀਗਾ, ਕਿਉਂਕਿ ਬਿਆਸ ਦਰਿਆ ਜਿਹੜਾ ਹੈਗਾ ਪਿੱਛੋਂ ਬਹੁਤ ਜ਼ਿਆਦਾ ਪਾਣੀ ਲੈ ਕੇ ਆਇਆ ਹੈਗਾ ਆ, ਤੇ ਪੌਂਗ ਡੈਮ ਦੇ ਵਿੱਚ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਪਾਣੀ ਆਉਣ ਕਰਕੇ ਜਿਹੜਾ ਹੈਗਾ ਤਾਂ ਬਹੁਤ ਸਾਰੇ ਜ਼ਿਲ੍ਹਿਆਂ ਦਾ ਇੱਥੇ ਸਾਡੇ ਕੋਲ ਨੁਕਸਾਨ ਹੋਇਆ। ਹੁਣ ਆਹ ਦੇਖੋ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਵੀ ਪਾਣੀ ਆਉਣਾ ਸ਼ੁਰੂ ਹੋ ਗਿਆ, ਹੁਸ਼ਿਆਰਪੁਰ ਦੇ ਵਿੱਚ ਤਾਂ ਖੈਰ ਇੱਥੇ ਆਇਆ ਹੀ ਹੈਗਾ ਆ। ਇੱਥੇ ਤੱਕ ਜਿਹੜਾ ਹੈਗਾ ਸਾਰੇ ਪਿੰਡਾਂ ਨੂੰ ਜਿਹੜਾ ਹੈਗਾ ਖਾਲੀ ਵੀ ਕਰਾਇਆ ਹੈਗਾ ਪ੍ਰਸ਼ਾਸਨ ਦੇ ਦੁਆਰਾ, ਪਰ ਫਿਰ ਵੀ ਜਿਹੜਾ ਹੈਗਾ ਨੁਕਸਾਨ ਬਹੁਤ ਜ਼ਿਆਦਾ ਹੋਇਆ, ਠੀਕ ਹੈ। ਔਰ ਰੀਜ਼ਨ ਕੀ ਹੈਗਾ ਵੀ ਆਪਣੇ ਘਰ ਇੰਨੀ ਜਲਦੀ ਛੱਡ ਕੇ ਬੰਦਾ ਨਹੀਂ ਜਾ ਸਕਦਾ, ਕਹਿਣਾ ਤਾਂ ਸੌਖਾ ਪਰ ਇਹ ਕੰਮ ਬਹੁਤ ਔਖਾ ਹੈ, ਠੀਕ ਹੈ ਜੀ। ਔਰ ਪੰਜਾਬ ਦੇ ਮੌਜੂਦਾ ਹਾਲਾਤ ਜਿਹੜੇ ਹੈਗੇ ਬੱਚੇ ਬਣ ਗਏ ਹੈਗੇ ਆ, ਹਰ ਪਾਸੇ ਜਿਹੜਾ ਤੁਸੀਂ ਦੇਖੋਗੇ ਤਾਂ ਉੱਥੇ ਪਾਣੀ ਹੀ ਨਜ਼ਰ ਆ ਰਿਹਾ ਹੈਗਾ, ਹੋਰ ਕੁਝ ਨਹੀਂ ਹੈਗਾ, ਠੀਕ ਹੈ। ਔਰ ਸਤਲੁਜ ਦੀ ਆਪਾਂ ਗੱਲ ਕਰੀਏ ਬੱਚੇ, ਰੋਪੜ ਤੋਂ ਨਿਕਲਦਾ ਹੈਗਾ ਜਦੋਂ, ਠੀਕ ਹੈ ਜੀ, ਦੋ ਜਗ੍ਹਾ ਡੈਮ ਹੈਗਾ, ਨੰਗਲ ਦੇ ਪਿੱਛੇ ਜਿਹੜਾ ਹੈਗਾ ਭਾਖੜਾ ਦੇ ਵਿੱਚ ਵੀ ਡੈਮ ਹੈਗਾ ਆ। ਔਰ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਉੱਥੇ ਰੋਪੜ ਤੋਂ ਲੁਧਿਆਣੇ ਦੇ ਵਿੱਚ ਐਂਟਰੀ ਕਰਦਾ ਹੈਗਾ ਆ, ਤੇ ਲੁਧਿਆਣੇ 'ਚ ਕਿਉਂਕਿ ਮੀਂਹ ਵੀ ਬਹੁਤ ਜ਼ਿਆਦਾ ਪੈ ਰਿਹਾ ਹੈਗਾ, ਤੇ ਇਸ ਕਰਕੇ ਬੁੱਢਾ ਨਾਲਾ ਜਿਹੜਾ ਉੱਥੇ ਦਾ ਮਸ਼ਹੂਰ ਹੈਗਾ ਉਹ ਵੀ ਓਵਰਫਲੋ ਕਰਕੇ ਘਰਾਂ ਦੇ ਵਿੱਚ ਪਾਣੀ ਜਾ ਚੁੱਕਿਆ ਹੈਗਾ। ਤੇ ਨਾਲ ਦੀ ਨਾਲ ਅੱਗੇ ਆਪਾਂ ਦੇਖ ਸਕਦੇ ਵੀ ਮੋਗੇ ਦੇ ਵਿੱਚੋਂ ਲੰਘਦਾ ਹੋਇਆ ਮੋਗੇ ਦੇ ਵੀ ਬਹੁਤ ਪਿੰਡਾਂ 'ਚ ਇਹਨੇ ਤਬਾਹੀ ਜਿਹੜੀ ਆ ਕੀਤੀ ਹੈਗੀ ਆ, ਠੀਕ ਹੈ। ਹੁਣ ਇਹ ਸਾਰਾ ਜਿਹੜਾ ਜੋ ਵੀ ਸਿਨੈਰੀਓ ਹੈਗਾ ਬੱਚੇ, ਜਿਹੜੇ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਆ ਰਿਹਾ ਹੈਗਾ, ਇਹਦੇ ਪਿੱਛੇ ਦੀ ਕਹਾਣੀ ਕੀ ਹੈਗੀ ਆ, ਪਿਛਲੇ ਮਹੀਨੇ ਦੇ ਵਿੱਚ ਕੀ ਇਹਦਾ ਰੀਜ਼ਨ ਬਣਿਆ ਹੈਗਾ, ਉਹ ਵੀ ਆਪਾਂ ਅੱਜ ਥੋੜਾ ਜਿਹਾ ਸਟੱਡੀ ਕਰਾਂਗੇ। ਤਾਂ ਬੱਚੇ ਇਹ ਸਾਡੇ ਕੋਲ ਹਿਮਾਚਲ ਦਾ ਮੈਪ ਹੈਗਾ ਆ।
ਹਿਮਾਚਲ ਦੇ ਵਿੱਚ ਜਿੱਦਾਂ ਤੁਸੀਂ ਵੀ ਭੂਗੋਲ ਦੇ ਵਿੱਚ ਪੜ੍ਹਿਆ ਹੋਣਾ ਆ, ਆ ਸਾਡੇ ਕੋਲ ਸਤਲੁਜ ਜਿਹੜਾ ਦਰਿਆ ਹੈਗਾ ਮਾਨਸਰੋਵਰ ਲੇਕ ਦੇ ਵੱਲੋਂ ਆਉਂਦਾ ਹੈਗਾ ਆ, ਤੇ ਆਹ ਦੇਖੋ ਇੱਥੋਂ ਆ ਸਾਰੇ ਏਰੀਏ ਦੇ ਵਿੱਚੋਂ ਇੱਧਰ ਕੁੱਲੂ ਹੈਗਾ ਆ ਜੀ, ਸ਼ਿਮਲਾ ਹੈਗਾ ਆ, ਆ ਸਾਰਾ ਮੰਡੀ ਦਾ ਜਿਹੜਾ ਏਰੀਆ ਹੈਗਾ ਆ, ਠੀਕ ਹੈ, ਇੱਥੋਂ ਲੰਘ ਕੇ ਆਉਂਦਾ ਹੈਗਾ ਸਤਲੁਜ ਦੇਖੋ, ਠੀਕ ਹੈ। ਅਲਟੀਮੇਟਲੀ ਇਹ ਬਿਲਾਸਪੁਰ ਦੇ ਵਿੱਚ ਇੱਥੇ ਜਿੱਥੇ ਗੋਬਿੰਦ ਸਾਗਰ ਲੇਕ ਹੈਗੀ ਆ, ਉੱਥੇ ਇਹ ਸਾਰਾ ਪਾਣੀ ਪਹੁੰਚਦਾ ਹੈਗਾ ਆ। ਏਦਾਂ ਹੀ ਆਪਾਂ ਉੱਪਰ ਗੱਲ ਕਰੀਏ ਤਾਂ ਬਿਆਸ ਤੇ ਰਾਵੀ ਦਾ ਜਿਹੜਾ ਸੋਰਸ ਹੈਗਾ, ਜਿੱਥੋਂ ਮਤਲਬ ਕਿ ਇਹ ਸ਼ੁਰੂ ਹੁੰਦਾ ਆ, ਉਹ ਰੋਹਤਾਂਗ ਪਾਸ ਦੇ ਨੇੜੇ ਹੈਗਾ ਆ, ਠੀਕ ਹੈ। ਔਰ ਦੋਨੋਂ ਦਰਿਆ ਜਿਹੜੇ ਹੈਗੇ ਉੱਥੋਂ ਆਉਂਦੇ ਆ। ਬਿਆਸ ਜਿਹੜਾ ਹੈਗਾ ਆ ਉਹ ਚੋਂ ਹੁੰਦਾ ਹੋਇਆ ਦੇਖੋ ਅੱਗੇ ਕਾਂਗੜਾ, ਕਾਂਗੜੇ ਦੇ ਵਿੱਚ ਵੀ ਉਹਨੇ ਪਿੱਛੋਂ ਨੁਕਸਾਨ ਕਰਦਾ ਹੀ ਉਹ ਆਇਆ ਹੈਗਾ ਆ, ਠੀਕ ਹੈ, ਤੇ ਇੱਥੇ ਪੌਂਗ ਦੇ ਕੋਲ ਪਹੁੰਚਿਆ। ਤੇ ਆਹ ਜਿਹੜੀ ਰਾਵੀ ਹੈਗੀ ਆ ਇਹ ਅੱਗੇ ਚੰਬਾ ਦੇ ਵਿੱਚੋਂ ਦੇਖੋ ਹੁੰਦੀ ਹੋਈ, ਚੰਬਾ ਦੇ ਵਿੱਚ ਇਹਨਾਂ ਨੇ ਬਹੁਤ ਨੁਕਸਾਨ ਕੀਤਾ, ਠੀਕ ਹੈ, ਤੇ ਇਹ ਅਲਟੀਮੇਟਲੀ ਇੱਥੇ ਮਾਧੋਪੁਰ ਹੈਡਵਰਕਸ ਜਿਹੜੀ ਹੈਗੀ ਪਹੁੰਚਦੀ ਹੈਗੀ ਆ। ਪਰ ਹੁਣ ਪਿਛਲੇ ਮਹੀਨੇ ਦਰਅਸਲ ਸਭ ਤੋਂ ਜ਼ਿਆਦਾ ਕੀ ਹੋਏ ਹੈਗੇ ਇਸ ਏਰੀਏ ਦੇ ਵਿੱਚ ਕਲਾਊਡ ਬਰਸਟ। ਇਹ ਕਲਾਊਡ ਬਰਸਟ ਕੀ ਚੀਜ਼ ਹੈਗੀ ਆ, ਇਹਨੂੰ ਵੀ ਅੱਜ ਆਪਾਂ ਦੇਖਾਂਗੇ। ਬੱਚੇ, ਪਹਾੜਾਂ ਦੇ ਵਿੱਚ ਜਿਹੜੀ ਸਾਡੇ ਕੋਲ ਰੇਨਫਾਲ ਹੁੰਦੀ ਹੈਗੀ ਨਾ, ਉਹਨੂੰ ਆਪਾਂ ਓਰੋਗ੍ਰਾਫਿਕ ਰੇਨਫਾਲ ਕਹਿੰਦੇ ਹੈਗੇ ਆ। ਯਾਨੀ ਕਿ ਜਦੋਂ ਗਰਮ ਹਵਾ ਜਿਹੜੀ ਹੈਗੀ ਪਹਾੜ ਦੇ ਨਾਲ ਨਾਲ ਉੱਪਰ ਨੂੰ ਜਾਂਦੀ ਹੈਗੀ ਆ, ਹਾਈਟ ਅਟੇਨ ਕਰਦੀ ਆ, ਹਾਈਟ ਤੇ ਪਹੁੰਚ ਕੇ ਉਹ ਕੀ ਹੁੰਦੀ ਆ, ਠੰਡੀ ਹੁੰਦੀ ਆ ਹਵਾ, ਤੇ ਉਸ ਤੋਂ ਬਾਅਦ ਮੀਂਹ ਬਣ ਕੇ ਉਹ ਵਰ ਜਾਂਦੀ ਹੈਗੀ ਆ। ਪਰ ਇਸ ਵਾਰ ਕੀ ਹੋਇਆ ਕਿ ਬਹੁਤ ਜ਼ਿਆਦਾ ਥੋੜੀ ਉਸ ਏਰੀਏ 'ਚ ਗਰਮੀ ਕੰਪੈਰੀਟਿਵਲੀ ਜ਼ਿਆਦਾ ਹੋਣ ਕਰਕੇ ਬਹੁਤ ਸਾਰੀ ਜਿਹੜੀ ਗਰਮ ਹਵਾ ਹੈਗੀ ਆ ਉਹ ਪਹਾੜਾਂ ਦੇ ਨਾਲ ਨਾਲ ਉੱਪਰ ਜਾਂਦੀ ਹੈ, ਪਰ ਕਿਉਂਕਿ ਉੱਪਰ ਜਾ ਕੇ ਜਿਹੜਾ ਐਟਮੋਸਫੇਰਿਕ ਪ੍ਰੈਸ਼ਰ ਘੱਟ ਹੁੰਦਾ ਹੈਗਾ ਆ, ਉੱਥੇ ਜਾ ਕੇ ਹਾਇਰ ਐਲਟੀਟਿਊਡ ਤੇ ਬਹੁਤ ਜ਼ਿਆਦਾ ਇਹ ਹਵਾ ਜਿਹੜੀ ਸੀਗੀ ਉਹ ਐਕਸਪੈਂਡ ਕਰ ਗਈ। ਜਦੋਂ ਐਕਸਪੈਂਡ ਕਰ ਗਈ, ਮੋਇਸਚਰ ਲੈ ਕੇ ਗਈ ਹੁੰਦੀ ਹੈ, ਤਾਂ ਬਹੁਤ ਜ਼ਿਆਦਾ ਜਿਹੜੀ ਮੋਇਸਚਰ ਜਿਹੜਾ ਹੈਗਾ ਇੱਕੋ ਜਗ੍ਹਾ ਦੇ ਉੱਤੇ ਇਹ ਹਵਾ ਜਿਹੜੀ ਆ ਉਹ ਸੁੱਟ ਦਿੰਦੀ ਹੈ, ਜਿਹਦੇ ਕਰਕੇ ਹੋਏ ਹੈਗੇ ਆ ਕਲਾਊਡ ਬਰਸਟ, ਜਿਹਨੂੰ ਆਪਾਂ ਕਲਾਊਡ ਬਰਸਟ ਕਹਿ ਦਿੰਦੇ ਆ। ਇਕੱਠੀ ਗਰਮ ਹਵਾ ਉੱਪਰ ਜਾਂਦੀ ਹੈ, ਐਕਸਪੈਂਡ ਕਰਦੀ ਹੈ ਤੇ ਬਹੁਤ ਵੱਡੇ ਏਰੀਏ ਦੇ ਵਿੱਚ ਜਿਹੜਾ ਸਾਰਾ ਮੋਇਸਚਰ ਇਹ ਸੁੱਟ ਦਿੰਦੀ ਹੈਗੀ, ਜਿਹਦੇ ਕਰਕੇ ਇਸ ਵਾਰ ਉੱਥੇ ਬਹੁਤ ਜ਼ਿਆਦਾ ਤਬਾਹੀ ਹੋਈ। ਤੁਸੀਂ ਦੇਖ ਸਕਦੇ ਹੋ ਹਿਮਾਚਲ ਦੇ ਵਿੱਚ ਪਿੰਡਾਂ ਦੇ ਪਿੰਡ ਇਦਾਂ ਗਾਇਬ ਹੋ ਗਏ ਆ ਤੇ ਪਹਾੜਾਂ ਦੇ ਵਿੱਚ ਬਹੁਤ ਜ਼ਿਆਦਾ ਲੈਂਡਸਲਾਈਡ ਜਿਹੜੀ ਹੈਗੀ ਹੈ ਕੀਤੀ ਗਈ ਆ। ਔਰ ਇੱਕ ਇਹਦਾ ਰੀਜ਼ਨ ਜੋ ਕਿ ਸਾਨੂੰ ਨਹੀਂ ਭੁੱਲਣਾ ਚਾਹੀਦਾ ਉਹ ਹੈਗਾ ਜੀ ਬਿਲਕੁਲ ਅਨਪਲੈਨਡ ਕੰਸਟਰਕਸ਼ਨ। ਕਿਸੇ ਪਲੈਨਿੰਗ ਤੋਂ ਬਗੈਰ ਜਿਹੜੇ ਪਾਣੀ ਦੇ ਰਸਤੇ ਸੀਗੇ ਉੱਥੇ ਜਿਹੜੀ ਕੰਸਟਰਕਸ਼ਨ ਕਰ ਦਿੱਤੀ ਗਈ, ਉੱਤੋਂ ਜਿਹੜਾ ਕੰਮ ਹੋ ਗਿਆ ਕਲਾਊਡ ਬਰਸਟ ਦਾ, ਤੇ ਜਦੋਂ ਇੰਨੇ ਜ਼ਿਆਦਾ ਮਾਤਰਾ 'ਚ ਪਾਣੀ ਆਇਆ ਤਾਂ ਇਹ ਜਿਹੜੀ ਜਿੰਨਾ ਇਨਫਰਾਸਟ੍ਰਕਚਰ ਸੀਗਾ ਉਹਦਾ ਸਾਹਮਣਾ ਨਹੀਂ ਕਰ ਪਾਇਆ ਤੇ ਸਾਰਾ ਕੁਝ ਜਿਹੜਾ ਸੀਗਾ ਉੱਥੇ ਟੁੱਟ ਗਿਆ। ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਕੰਸਟਰਕਸ਼ਨ ਸੀਗੀ ਜਿਹੜੀ ਕਿ ਪਾਣੀ ਦੇ ਰਸਤੇ 'ਚ ਕੀਤੀ ਗਈ ਸੀ, ਹੁਣ ਪਹਾੜ ਜਿਹੜੇ ਸੀਗੇ ਕਲਾਊਡ ਬਰਸਟ ਕਰਕੇ ਬਹੁਤ ਸੌਫਟ ਹੋ ਗਏ ਸੀਗੇ, ਫਰਜਾਈਲ ਹੋ ਗਏ, ਜਿਹਦੇ ਕਰਕੇ ਇਹ ਸਾਰੀ ਤਬਾਹੀ। ਤੁਸੀਂ ਦੇਖ ਸਕਦੇ ਹੋ ਕਿ ਬੰਦੇ ਦਾ ਬਣਾਇਆ ਹੋਇਆ, ਮਤਲਬ ਹਿਊਮਨਸ ਦਾ, ਮਨੁੱਖਾਂ ਦਾ ਬਣਾਇਆ ਹੋਇਆ ਇਨਫਰਾਸਟ੍ਰਕਚਰ ਇਦਾਂ ਰੁੜ ਗਿਆ ਜਿੱਦਾਂ ਖਿਡੌਣੇ ਹੁੰਦੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਤਬਾਹੀ, ਔਰ ਅੱਗੇ ਆਉਣ ਵਾਲੇ ਟਾਈਮ ਵਾਸਤੇ ਵੀ ਇੱਕ ਬਹੁਤ ਵੱਡਾ ਚੈਲੰਜ ਹੈਗਾ ਆ, ਕਿਉਂਕਿ ਇਹ ਸਾਰੇ ਜਿਹੜੇ ਏਰੀਆ ਹੈਗੇ ਬਹੁਤ ਵਲਨਰੇਬਲ ਹੋ ਚੁੱਕੇ ਆ, ਕਿਉਂਕਿ ਪਹਾੜ ਜਿਹੜੇ ਆ ਬਿਲਕੁਲ ਪਾਣੀ ਦੇ ਨਾਲ ਸੌਫਟ ਹੋ ਚੁੱਕੇ ਹੈਗੇ ਆ। ਜਿੱਥੇ ਵੀ ਇਲੀਗਲ ਜਿਹੜੀ ਇਨਕਰੋਚਮੈਂਟ ਸੀ ਜਾਂ ਜਿੱਥੇ ਵੀ ਅਨਪਲੈਨਡ ਜਿਹੜੀ ਕੰਸਟਰਕਸ਼ਨ ਸੀਗੀ ਤੇ ਉਹ ਸਾਰੀ ਜਿਹੜੀ ਹੈਗੀ ਆ ਹੁਣ ਖਤਰੇ 'ਚ ਹੈਗੀ ਆ। ਤੋ ਇਹ ਕਲਾਊਡ ਬਰਸਟ ਜਿਹੜੇ ਹੈਗੇ, ਇਹਨਾਂ ਨੇ ਬਹੁਤ ਬਹੁਤ ਜ਼ਿਆਦਾ ਜਿਹੜਾ ਹੈਗਾ ਆ ਹਿਮਾਚਲ ਤੇ ਉੱਤਰਾਖੰਡ ਦੇ ਵਿੱਚ ਨੁਕਸਾਨ ਕੀਤਾ। ਬਹੁਤ ਜ਼ਿਆਦਾ ਜਿਹੜਾ ਪਾਣੀ ਸੀਗਾ ਉਹ ਥੱਲੇ ਵੱਲ ਨੂੰ ਆਇਆ। ਤੋ ਪਾਣੀ ਤੁਸੀਂ ਦੇਖ ਸਕਦੇ ਹੋ ਕਲਾਊਡ ਬਰਸਟ ਦਾ ਜਿਹੜਾ ਸੀਗਾ ਇਸ ਏਰੀਏ ਦੇ ਵਿੱਚ ਜਿਹੜਾ ਸੀਗਾ ਪੁਲ ਬਹੁਤ ਸਾਰੇ ਜਿਹੜੇ ਸੀਗੇ ਖਤਮ ਹੋ ਗਏ। ਤੋ ਅਲਟੀਮੇਟਲੀ ਪਾਣੀ ਨੇ ਫਿਰ ਉੱਥੇ ਡੈਮ ਦੇ ਉੱਤੇ ਪਹੁੰਚਣਾ ਹੀ ਸੀਗਾ, ਠੀਕ ਹੈ ਜੀ, ਚਾਹੇ ਉਹ ਰਾਵੀ ਹੋਵੇ, ਚਾਹੇ ਉਹ ਬਿਆਸ ਹੋਵੇ। ਤੋ ਇਹ ਜਿਹੜਾ ਸਪੀਡ ਨਾਲ ਜਦੋਂ ਪਾਣੀ ਆਇਆ ਹੈਗਾ ਤਾਂ ਅਲਟੀਮੇਟਲੀ ਫਿਰ ਇਹ ਡੈਮਸ ਦੇ ਉੱਤੇ ਪਹੁੰਚਣਾ ਸੀਗਾ, ਠੀਕ ਹੈ। ਬਸ ਇਹ ਸੀਗਾ ਕਿ ਥੋੜਾ ਜਿਹਾ ਪਹਿਲਾਂ ਜੇ ਪਾਣੀ ਥੋੜਾ ਥੋੜਾ ਛੱਡਿਆ ਜਾਂਦਾ ਤਾਂ ਥੋੜਾ ਜਿਹਾ ਕੰਮ ਸੁਖਾਲਾ ਹੋ ਸਕਦਾ ਸੀਗਾ, ਹੋ ਸਕਦਾ ਸੀਗਾ ਪਾਣੀ ਇੰਨੀ ਤਬਾਹੀ ਨਹੀਂ ਮਚਾਉਂਦਾ, ਪਰ ਕਿਉਂਕਿ ਪਹਿਲਾਂ ਹਜੇ ਇੰਨਾ ਜ਼ਿਆਦਾ ਪਾਣੀ ਨਹੀਂ ਛੱਡਿਆ ਗਿਆ ਸੀਗਾ, ਉਹਨਾਂ ਦੀ ਵੀ ਕੋਈ ਨਾ ਕੋਈ ਪਲੈਨਿੰਗ ਹੋਏਗੀ, ਠੀਕ ਹੈ ਜੀ, ਕਿਉਂਕਿ ਉੱਥੇ ਵੀ ਬੰਦੇ ਜਿਹੜੇ ਹੈਗੇ ਆ ਸੂਝਵਾਨ ਮੀਟਿੰਗ ਕਰਦੇ ਹੈਗੇ ਤਾਂ ਕੁਛ ਨਾ ਕੁਛ ਉਹਨਾਂ ਨੇ ਸੋਚਿਆ ਹੀ ਹੋਏਗਾ। ਪਰ ਇੱਕਦਮ ਜਦੋਂ ਪਿੱਛੋਂ ਇੰਨਾ ਜ਼ਿਆਦਾ ਪਾਣੀ ਆ ਗਿਆ ਤਾਂ ਉਹਦੇ ਕਰਕੇ ਜਿਹੜਾ ਸੀਗਾ ਉਹ ਅਲਟੀਮੇਟਲੀ ਜਿਹੜਾ ਸੀਗਾ ਰਿਲੀਜ਼ ਕਰਨਾ ਪਿਆ ਬਹੁਤ ਜ਼ਿਆਦਾ ਮਾਤਰਾ ਵਿੱਚ, ਜਿਹਦੇ ਕਰਕੇ ਜਿੱਦਾਂ ਰਾਵੀ ਦੇ ਵਿੱਚ ਵੀ ਜਿਹੜਾ ਅਸੀਂ ਦੇਖਿਆ ਕਿ ਉਹ ਏਡਾ ਜਿਹੜਾ ਗੇਟ ਸੀਗੇ ਟੁੱਟ ਗਏ, ਇੰਨਾ ਜ਼ਿਆਦਾ ਪਾਣੀ ਸੀਗਾ, ਹਨਾ। ਤੋ ਇਹ ਸਾਰਾ ਪਾਣੀ ਜਿਹੜਾ ਹੈਗਾ ਆ ਇਹਨਾਂ ਜਗ੍ਹਾ ਤੋਂ ਹੁੰਦਾ ਹੋਇਆ ਇੱਥੇ ਤਬਾਹੀ ਕਰਦਾ ਹੋਇਆ, ਮੰਡੀ ਹੋ ਗਿਆ, ਕੁੱਲੂ ਜ਼ਿਲ੍ਹਾ ਹੋ ਗਿਆ, ਇੱਧਰ ਕਾਂਗੜਾ, ਚੰਬਾ, ਇੱਥੇ ਬਹੁਤ ਜ਼ਿਆਦਾ ਕਹਿੰਦੇ ਤਬਾਹੀ ਹੋਈ ਆ। ਈਵਨ ਕਲਾਊਡ ਬਰਸਟ ਵੀ ਬਹੁਤ ਜ਼ਿਆਦਾ ਹੋਏ। ਔਰ ਕਹਿੰਦੇ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਲਾਹੌਲ ਸਪੀਤੀ ਦੇ ਵਿੱਚ ਵੀ ਸ਼ਾਂਤੀ ਰਹਿੰਦੀ ਆ, ਉੱਥੇ ਕਲਾਊਡ ਬਰਸਟ ਨਹੀਂ ਹੁੰਦੇ। ਇਸ ਵਾਰ ਲਾਹੌਲ ਸਪੀਤੀ ਵਾਲਿਆਂ ਨੇ ਵੀ ਦੇਖ ਲਿਆ ਵੀ ਕਿੱਦਾਂ ਜਿਹੜਾ ਹੈਗਾ ਹੜ੍ਹ ਆਉਂਦਾ, ਇਸ ਵਾਰ ਉੱਥੇ ਵੀ ਬਹੁਤ ਜ਼ਿਆਦਾ ਕਹਿੰਦੇ ਹੜ੍ਹ ਆਇਆ। ਤੋ ਇਹ ਸਾਰਾ ਪਾਣੀ ਜਿਹੜਾ ਹੈਗਾ ਬੱਚੇ ਅਲਟੀਮੇਟਲੀ ਇਹਨਾਂ ਡੈਮਸ ਦੇ ਉੱਤੇ ਪਹੁੰਚ ਗਿਆ। ਔਰ ਅੱਜ ਦੀ ਜੇ ਆਪਾਂ ਲੇਟੈਸਟ ਵੀ ਦੇਖੀਏ ਤਾਂ ਬਈ ਇੱਥੇ ਭਾਖੜਾ ਡੈਮ ਦੇ ਉੱਤੇ ਪਾਣੀ ਦਾ ਜਿਹੜਾ ਪੱਧਰ ਹੈਗਾ ਕਾਫੀ ਵਾਧਾ ਪਿਆ ਹੈਗਾ ਔਰ ਉਹ ਸਾਰਾ ਪਾਣੀ ਹੌਲੀ ਹੌਲੀ ਛੱਡਿਆ ਜਾ ਰਿਹਾ ਹੈਗਾ। ਬਹੁਤ ਜ਼ਿਆਦਾ ਪਾਣੀ ਜਿਹੜਾ ਹੈਗਾ ਇਸ ਏਰੀਏ 'ਚ ਪੰਜਾਬ ਦੇ ਵਿੱਚ ਹੁਣ ਜਾਏਗਾ, ਠੀਕ ਹੈ ਜੀ। ਤੋ ਡੈਮ ਅਲਟੀਮੇਟਲੀ ਪਾਣੀ ਰਿਲੀਜ਼ ਕੀਤਾ ਜਾਊਗਾ ਤੇ ਠੀਕ ਹੈ, ਤੇ ਉਸ ਤੋਂ ਬਾਅਦ ਜਿਹੜਾ ਲੁਧਿਆਣੇ ਦਾ ਏਰੀਆ ਹੈਗਾ, ਜਿਹੜਾ ਕਿ ਸਤਲੁਜ ਜਿੱਥੋਂ ਜਿੱਥੋਂ ਵਗਦਾ ਹੈਗਾ, ਮੋਗੇ ਦਾ ਅੱਗੇ ਫਿਰੋਜ਼ਪੁਰ ਸਾਈਡ ਵੀ ਜਿਹੜਾ ਹੈਗਾ ਪਾਣੀ ਕਾਫੀ ਫਾਜ਼ਿਲਕਾ ਤੱਕ ਜਾਏਗਾ, ਠੀਕ ਹੈ ਜੀ। ਸੋ ਪੰਜਾਬ ਜਿਹੜਾ ਹੈਗਾ ਹੁਣ ਜਿੱਥੇ ਜਿੱਥੇ ਨਹਿਰਾਂ ਜਿਹੜੀਆਂ ਹੈਗੀਆਂ, ਕਈ ਜਗ੍ਹਾ ਦੇ ਉੱਤੇ ਡਰੇਨਜ ਵਗੈਰਾ ਜਿਹੜੀਆਂ ਸੀ ਕਾਫੀ ਦੇਰ ਤੋਂ ਸਾਫ਼ ਨਹੀਂ ਕੀਤੀਆਂ ਗਈਆਂ ਸੀਗੀਆਂ, ਜਾਂ ਕਈ ਜਗ੍ਹਾ ਦੇ ਉੱਤੇ ਜਿਹੜੀਆਂ ਨਹਿਰਾਂ ਸੀਗੀਆਂ ਉਹਨਾਂ ਦੇ ਕੰਢੇ ਜਿਹੜੇ ਸੀਗੇ ਇੰਨੇ ਮਜ਼ਬੂਤ ਨਹੀਂ ਸੀਗੇ, ਜਿੱਥੋਂ ਕਿ ਜਿਹੜਾ ਲੋਕੈਲਿਟੀਜ਼ ਦੇ ਵਿੱਚ ਜਿਹੜਾ ਪਾਣੀ ਹੈਗਾ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਸਾਰਾ ਉਹ ਐਂਟਰ ਕਰ ਗਿਆ ਹੈਗਾ, ਠੀਕ ਹੈ। ਪਰ ਲੋਕ ਜਿਹੜੇ ਨੇ ਉਹ ਆਪਣੀ ਹਿੰਮਤ ਸਦਕਾ ਜਿਹੜੇ ਹੈਗੇ ਆ ਰਲ ਮਿਲ ਕੇ ਐਨਜੀਓਜ਼ ਬਹੁਤ ਸਾਰੀਆਂ ਕੰਮ ਕਰ ਰਹੀਆਂ ਹੈਗੀਆਂ, ਸੈਂਕੜੇ ਐਨਜੀਓਜ਼ ਜਾਂ ਹਜ਼ਾਰਾਂ ਲੋਕ ਜਿਹੜੇ ਹੈਗੇ ਆ ਉਹ ਰਿਲੀਫ ਜਿਹੜੇ ਜਿਹੜੇ ਕੰਮ ਹੈਗੇ ਆ ਉਹਦੇ 'ਚ ਲੱਗੇ ਹੈਗੇ ਆ, ਜਿਹਦੇ ਕਰਕੇ ਕਾਫੀ ਜਿਹੜਾ ਹੈਗਾ ਬਚਾਅ ਹੋ ਰਿਹਾ ਹੈਗਾ, ਰਸਦ ਪਾਣੀ ਰਾਸ਼ਨ ਸਾਰਾ ਪਹੁੰਚਾਇਆ ਜਾ ਰਿਹਾ। ਤੋ ਜੀ ਇਹ ਹੈਗੀ ਆ ਇਸ ਵੇਲੇ ਦੀ ਪੰਜਾਬ ਦੀ ਤਸਵੀਰ। ਬਹੁਤ ਜ਼ਿਆਦਾ ਜਿਹੜੇ ਚੈਲੰਜਸ ਹੈਗੇ ਫੇਸ ਕੀਤੇ ਜਾ ਰਹੇ ਨੇ, ਬਟ ਉਹ ਜਿਹੜੀ ਪੰਜਾਬ ਦੀ ਕਹਿੰਦੇ ਸਪਿਰਿਟ ਹੁੰਦੀ ਹੈਗੀ ਹੈ ਨਾ ਕਿ ਅਲਟੀਮੇਟਲੀ ਜਿਹੜਾ ਹੈਗਾ ਆ ਇਸ ਸਮੇਂ ਦੇ ਵਿੱਚੋਂ ਵੀ ਆਪਾਂ ਸਾਰੇ ਰਲ ਕੇ ਜਿਹੜਾ ਹੈਗਾ ਜ਼ਰੂਰ ਨਿਕਲਾਂਗੇ, ਠੀਕ ਹੈ ਜੀ। ਸੋ ਇਹ ਸੀਗੀ ਅੱਜ ਦੀ ਵੀਡੀਓ, ਠੀਕ ਹੈ। ਸੋ ਪ੍ਰਮਾਤਮਾ ਕਰੇ ਇਹ ਜਿਹੜਾ ਮੁਸ਼ਕਲ ਦੌਰ ਹੈਗਾ ਪੰਜਾਬ ਦਾ ਜਲਦੀ ਖਤਮ ਹੋਵੇ, ਤੋ ਇਹ ਜਿਹੜਾ ਹੜ੍ਹਾਂ ਵਾਲੀ ਸਥਿਤੀ ਜਿਹੜੀ ਹੈਗੀ ਆ ਉਹ ਅਲਟੀਮੇਟਲੀ ਜਿਹੜੀ ਆ ਰੁਕ ਜਾਵੇ, ਠੀਕ ਹੈ ਜੀ। ਸੋ ਐਦਾਂ ਦੀਆਂ ਹੋਰ ਵੀਡੀਓਜ਼ ਲਈ ਜੁੜੇ ਰਹੋ Gyanm Punjab ਦੇ ਨਾਲ। ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਮੁਲਾਕਾਤ ਕਰਾਂਗੇ। Thank you ਜੀ, ਧੰਨਵਾਦ।